ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲਈ ਕਿਸਾਨ ਜਥੇਬੰਦੀਆਂ ਰਵਾਨਾ ਹੋ ਗਈਆਂ ਨੇ ਤੇ ਦਿੱਲੀ ਕੂਚ ਨੂੰ ਲੈ ਕੇ ਐਲਾਨ ਬੀਤੇ ਦਿਨਾਂ ਦੇ ਵਿੱਚ ਕੀਤਾ ਗਿਆ ਸੀ ਤੇ ਆਪਣੀਆਂ ਮੰਗਾਂ ਜਿਹੜੀਆਂ ਉਹ ਕੇਂਦਰ ਸਰਕਾਰ ਦੇ ਸਾਹਮਣੇ ਜਿਹੜੀਆਂ ਰੱਖੀਆਂ ਜਾਣਗੀਆਂ ਤੇ ਅੱਜ ਵੱਡੀ ਮੀਟਿੰਗ ਕੇਂਦਰ ਸਰਕਾਰ ਦੇ ਨਾਲ ਹੋ ਸਕਦੀ ਹੈ। ਤੇ ਉੱਥੇ ਹੀ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਕੇਂਦਰ ਸਰਕਾਰ ਤੇ ਕੱਲ ਪਲਟਵਾਰ ਕੀਤਾ ਗਿਆ ਸੀ ਤੇ ਕਿਸਾਨਾਂ ਦਾ ਪੱਖ ਲਿਆ ਗਿਆ ਤੇ ਜਿਸ ਤੋਂ ਬਾਅਦ ਦਿੱਲੀ ਕੂਚ ਨੂੰ ਲੈ ਕੇ ਐਲਾਨ ਕਿਸਾਨ ਜਥੇਬੰਦੀਆਂ ਨੇ ਕੀਤਾ। ਦੱਸ ਦਈਏ ਕਿ ਅੱਜ ਦਿੱਲੀ ਕੂਚ ਨੂੰ ਲੈ ਕੇ ਜਿਹੜੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲਈ ਜਿਹੜੇ ਕਿਸਾਨ ਜਥੇਬੰਦੀਆਂ ਉਹ ਰਵਾਨਾ ਹੋ ਗਈਆਂ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਹੱਲਾ ਬੋਲਿਆ ਜਾਵੇਗਾ ਤੇ ਆਪਣੀਆਂ ਮੰਗਾਂ ਜਿਹੜੀ ਐਮਐਸਪੀ ਨੂੰ ਲੈ ਕੇ ਜਿਹੜੀਆਂ ਰੱਖੀਆਂ ਜਾਣਗੀਆਂ। ਤੇ ਬੀਤੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜਾ ਦਿੱਲੀ ਕੂਚ ਨੂੰ ਲੈ ਕੇ ਐਲਾਨ ਕੀਤਾ ਗਿਆ ਤੇ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਪੂਰੀਆਂ ਕੀਤੀਆਂ ਜਾਣ ਤੇ ਜਿਸ ਤੋਂ ਬਾਅਦ ਕਈ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੀਆਂ ਕੇਂਦਰ ਸਰਕਾਰ ਦੇ ਸਾਹਮਣੇ ਜਿਹੜੀਆਂ ਰੱਖੀਆਂ ਜਾਣਗੀਆਂ ਤੇ ਜਿਸ ਤੋਂ ਬਾਅਦ ਜੇਕਰ ਉਹ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ ਤਾਂ ਜਿਹੜਾ ਸੰਘਰਸ਼ ਆ ਹੋਰ ਤਿੱਖਾ ਕੀਤਾ ਜਾਵੇਗਾ। ਤੇ ਇਹ ਵੱਡੀ ਖਬਰ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਸਾਹਮਣੇ ਆ ਰਹੀ ਹੈ। ਤੇ ਉੱਥੇ ਹੀ ਜਿਹੜਾ ਦਿੱਲੀ ਕੂਚ ਨੂੰ ਲੈ ਕੇ ਜਿਹੜਾ ਅੱਜ ਕਿਸਾਨ ਜਥੇਬੰਦੀਆਂ ਰਵਾਨਾ ਹੋ ਗਈਆਂ ਤੇ ਉੱਥੇ ਹੀ ਦੂਜੇ ਪਾਸੇ ਦਿੱਲੀ ਨੂੰ ਜਾਣ ਵਾਲੇ ਜਿਹੜੇ ਜਿਹੜੇ ਕਾਫੀ ਜਿਹੜੀ ਸਖਤੀ ਵੀ ਕੀਤੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਵੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੇ ਕੇਂਦਰ ਸਰਕਾਰ ਦੇ ਖਿਲਾਫ ਮੁੜ ਤੋਂ ਹੱਲਾ ਬੋਲਿਆ ਗਿਆ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਕਿਸਾਨ ਜਥੇਬੰਦੀਆਂ ਅੱਜ ਕੇਂਦਰ ਸਰਕਾਰ ਦੇ ਨਾਲ ਇੱਕ ਵੱਡੀ ਮੀਟਿੰਗ ਕਰ ਸਕਦੇ ਤੇ ਜਿਸ ਤੋਂ ਬਾਅਦ ਕੋਈ ਵੱਡਾ ਜਿਹੜਾ ਫੈਸਲਾ ਉਹ ਵੀ ਨਿਕਲ ਕੇ ਬਾਹਰ ਆ ਸਕਦਾ ਹੈ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਕਿਸਾਨ ਜਥੇਬੰਦੀਆਂ ਕੇਂਦਰ ਸਰਕਾਰ ਦੇ ਸਾਹਮਣੇ ਰੱਖਣਗੀਆਂ। ਜੇਕਰ ਉਹਨਾਂ ਦੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਜਾਣ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇ।
ਦੇਰ ਪਈ ਕਿਸਾਨ ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂ।
ਬਿਆਸ ਤੋਂ ਕਾਫਲਾ ਰਵਾਨਾ ਹੋ ਕੇ ਫਤਿਹਗੜ੍ਹ ਸਾਹਿਬ ਜਾ ਕੇ ਸਟੇ ਕਰੂਗਾ। ਹੁਣ ਤੁਸੀਂ ਦੇਖ ਲਓ, ਅਸੀਂ ਸ਼ੁਰੂਆਤ ਕਰਨ ਲੱਗੇ। ਹਾਂਜੀ, ਚੱਲ ਵੀ ਮਾਲੋਵਾਲ ਦੀ ਟਰੈਕਟਰ ਟਰਾਲੀ, ਚੱਲ ਬਈ ਸ਼ੇਰਾ, ਚੱਲ ਬਈ ਸ਼ੇਰਾ। ਸਤਿ ਸ੍ਰੀ ਅਕਾਲ।
ਕੀ ਕਰਨਾ?
ਮੈਸੀ ਚੱਲਿਆ ਜੇ ਬਈ, ਪਚਾਨਵੇਂ ਸੌ ਮੈਸੀ ਚੱਲਿਆ ਜੇ ਮੇਰੇ ਵੀਰ। ਸਲੋਲੀ ਸਲੋਲੀ ਸਪੀਡ, ਸਪੀਡ ਪਹਿਲਾਂ ਪੰਜ ਸੱਤ ਦੀ ਰੱਖਣੀ ਆ, ਹੌਲੀ ਹੌਲੀ। ਨੈਕਸਟ ਬਈ, ਨੈਕਸਟ ਟਰਾਲੀ ਆ ਚੱਲੀ ਜੇ ਵੀ ਮਾਲੋਵਾਲ ਦੀ ਟਰਾਲੀ ਬਈ, ਜੋਨ ਟਾਂਗਰਾ, ਸੋਹਣੀ ਟਰਾਲੀ ਆ ਮਗਰ ਫਾਰਵਰਡ ਬਈ।
ਹੂੰ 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 Video ਕਰੀ ਜਾ, Video ਬਣਾਈ ਜਾ, ਲਗਾ ਕੰਟੀਨਿਊ।
ਚਲੋ ਵੀ ਮਗਰ ਆ ਜਾ ਜੋਗਾ ਸਿੰਘ। ਚੱਲ ਬਈ, ਚੱਲ ਬਈ, ਚੱਲ ਬਈ, ਮਗਰ ਚਾਰ ਪਝੱਤਰ ਡੀ ਆਈ। ਹਾਂ, ਫੋਟੋ ਖਿੱਚਦਾ ਰਹੀ ਉੱਥੋਂ, ਫੋਟੋ ਤੇ ਚੱਲ ਚੱਲ ਜਾ, ਚੱਲ।
ਆ ਲੈ।
ਹਾਂਜੀ, ਬਹੁਤ ਵਧੀਆ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੇਸ਼ ਦੁਨੀਆ ਦੇ ਲੋਕੋ। ਇੱਕ ਲੱਖ ਬੰਦਾ ਦੇਖਿਆ ਜੇ ਮੋਬਾਈਲ ਤੇ ਇਹਨਾਂ ਚੀਜ਼ਾਂ ਨੂੰ ਵੀ ਆ ਫਤਿਹਗੜ੍ਹ ਸਾਹਿਬ ਨੂੰ ਕਾਫਲਾ ਜਾ ਰਿਹਾ ਬਈ।
ਉਹ ਤੁਰਦਾ।
ਸ਼ਾਬਾਸ਼, ਚੱਲ ਬਈ ਫਾਰਮ ਟਰੈਕ, ਚੱਲ ਬਈ ਫਾਰਮ ਟਰੈਕ। ਟ੍ਰੈਫਿਕ ਵੀ ਦੇਖ ਕੇ ਖੱਬੇ ਕਰ ਲੋ, ਟਰਾਲੀ ਥੱਲੇ ਲਾ ਕੇ ਅਗਲੀ ਟਰਾਲੀ ਨੂੰ ਕਹੋ ਥੱਲੇ ਚੱਲ, ਥੱਲੇ ਚੱਲ, ਟ੍ਰੈਫਿਕ ਵੀ ਚੱਲਦੀ ਰਹੇ।
ਟ੍ਰੈਫਿਕ ਵੀ ਚੱਲਦੀ ਰਹੇ ਆਪਣੀਆਂ ਸਾਈਡਾਂ ਤੇ ਟਰਾਲੀਆਂ। ਆ ਚੱਲਿਆ ਜੀ ਫਾਰਮ ਟਰੈਕ ਸੱਠ ਬਈ, ਉਹਦੇ ਮਗਰ ਪੰਜ ਸੌ ਪਝੱਤਰ ਡੀਆਈ ਬਈ। ਦੋ ਮਗਰਲਾ ਮਗਰਲਾ ਕਾਫਲਾ ਮਗਰਲਾ ਟੁੱਟ ਰਿਹਾ, ਲੀਡਰ ਧਿਆਨ ਦੇਣ। ਹੌਲੀ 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 ਬਈ, ਦੋ ਪਝੱਤਰ ਹੌਲੀ ਡੀਆਈ, ਹੌਲੀ ਹੌਲੀ ਡੀਆਈ, ਦੋ ਪਝੱਤਰ। ਪਿਛਲਾ ਕਰਾ ਦਿਓ, ਪਿਛਲਾ ਕਰਾ ਦਿਓ, ਟਰੈਕਟਰ ਸਟਾਰਟ ਹੋਣ 'ਚ ਸਮੱਸਿਆ ਸੀ। ਹਾਂ, ਪਿਛਲਾ ਸਟਾਰਟ ਕਰਾ ਦਿਓ, ਇਹਦਾ ਪਿਛਲਾ ਸਟਾਰਟ ਕਰੋ। ਅਗਲਾ ਅਗਲਾ ਖਿੱਚੀ ਜਾਓ, ਜਿੰਨੇ ਖਲੋਣਾ ਉਹਨੂੰ ਅੱਗੇ ਕ੍ਰਾਸ ਕਰ ਦਿਓ। ਸ਼ਾਬਾਸ਼। ਆ ਐਚ ਐਮ ਟੀ ਜੀਤਰ ਵੀ ਹੈਗਾ ਬਈ, ਪੁਰਾਣਾ ਮਾਡਲ। ਵਧੀਆ ਬਈ ਵਧੀਆ, ਸ਼ਾਬਾਸ਼ ਏ ਬਈ, ਸ਼ਾਬਾਸ਼ ਏ।
ਬੰਦੇ
ਕੁਰਬਾਨੀ ਵਾਲੇ ਯੋਧੇ ਆ ਬਈ, ਪਿੰਡ ਮਹਿਮੂਦਪੁਰ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਬਈ, ਮਹਿਤਾ ਜ਼ੋਨ ਬਈ, ਮੈਸਮਪੁਰ। ਹਾਂ ਹਾਂ, ਪਿੱਛੇ ਲੀਡਰ ਧਿਆਨ ਦੇਣ, ਹੌਲੀ ਆ, ਟਰੈਕਟਰ ਸਲੋ ਕਰ ਬਈ, ਟਰੈਕਟਰ ਸਲੋ ਕਰ, ਖੜ ਇੱਥੇ। ਮਗਰਲਾ ਮਗਰਲਾ ਕਾਫਲਾ, ਲੀਡਰ ਵੇਖਣ ਮਗਰਲਾ ਕਾਫਲਾ, ਲੀਡਰ ਵੇਖਣ ਖਲੋ ਕਾਕਾ, ਮਗਰਲਾ ਕਾਫਲਾ, ਮਗਰਲਾ ਕਾਫਲਾ, ਮਗਰਲਾ ਕਾਫਲਾ।
ਨਹੀਂ,
ਦੋ ਮਿੰਟ, ਦੋ ਮਿੰਟ ਕਾਕਾ, ਦੋ ਮਿੰਟ।
ਇੱਧਰ ਗੱਲ ਕਰ ਲਓ, ਇੱਧਰ ਗੱਲ ਕਰ ਲਓ ਇੱਧਰ।
ਹਾਂ, ਚੱਲ ਰਿਹਾ। ਹਾਂ ਬਈ, ਇਸ ਵੇਲੇ ਤੁਸੀਂ ਦੇਖ ਰਹੇ ਹੋ ਆਪਾਂ ਬਿਆਸ ਤੋਂ ਫਤਿਹਗੜ੍ਹ ਸਾਹਿਬ ਨੂੰ ਆਪਣਾ ਕਾਫਲਾ ਤੋਰ ਰਹੇ ਹੈਗੇ ਅੰਮ੍ਰਿਤਸਰ ਜ਼ਿਲ੍ਹਾ।
ਹੂੰ
ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਆ ਆਪੋ ਆਪਣੀਆਂ ਸਥਾਨਕ ਸਥਾਨਾਂ ਤੇ ਜਿਹੜੇ ਆ ਉਹ ਆ ਰਹੇ ਹੈਗੇ ਆ। ਨਹੀਂ ਨਹੀਂ ਚਲੋ, ਤੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੱਧ ਤੋਂ ਵੱਧ ਸ਼ੇਅਰ ਦਿਓ।
ਨਹੀਂ ਆ ਗਈ ਹੈ ਪਿੱਛੋਂ,
ਐਮਐਸਪੀ ਗਰੰਟੀ ਦਾ ਕਾਨੂੰਨ ਵੀ ਲੈਣਾ, ਸਾਰੇ ਕੰਮ ਕਰਨੇ ਹੈਗੇ। ਖਲੋ ਜਾ, ਖਲੋ ਜਾ ਯਾਰ, ਠੀਕ ਆ, ਖਲੋ ਜਾ ਯਾਰ।
ਪਿੱਛੋਂ ਆ
ਸੋ ਇਸ ਕਰਕੇ ਬੇਨਤੀ ਆ ਵੀ ਸਾਰਿਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਦੋ।
ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ ਆ, ਠੀਕ ਹੈ ਜੀ।
ਹਾਂਜੀ। ਹੂੰ
ਔਰ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਹੈਗਾ ਵਾ, ਗੰਨੇ ਦਾ ਰੇਟ ਵੀ ਸੀ ਟੂ ਪਲੱਸ ਹੰਡਰਡ ਪਰਸੈਂਟ ਦੇ ਨਾਲ ਲੈਣਾ, ਲਖੀਮਪੁਰ ਖੀਰੀ ਦਾ ਇਨਸਾਫ ਆ। ਫਸਲਾਂ ਮਗਰ ਲੀਡਰ ਧਿਆਨ ਦੇਣ, ਮਗਰ ਕਾਫਲਾ।
ਪੰਧੇਰ ਸਾਹਿਬ, ਦੋ ਸੌ ਪੰਦਰਾਂ ਬੰਦੇ ਇਸ ਟਾਈਮ ਵੇਖਣਾ ਸ਼ੁਰੂ ਹੋ ਗਏ ਜੀ।
ਹਾਂਜੀ ਹਾਂਜੀ ਹਾਂ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਅਪੀਲ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਸ਼ੇਅਰ ਹੋ ਜਾਵੇ।
ਹਜ਼ਾਰਾਂ ਚ ਅੱਜ ਸਿੰਘ ਜਿਹੜੇ ਆ ਉਹ ਦੇਖਣ।
ਹਾਂ, ਇਹ ਦੁਨੀਆ 'ਚ ਪਹੁੰਚ ਜਾਣੀ ਚਾਹੀਦੀ।
ਐਮਐਸਪੀ ਫਸਲਾਂ ਦੇ ਪਾਸ ਸਾਰੇ ਕੇਸ ਵਾਪਸ ਲੈਣੇ ਹੈਗੇ ਆ। ਬਿਜਲੀ ਇਲੈਕਟ੍ਰਿਸਿਟੀ ਬਿੱਲ ਨੂੰ ਖਤਮ ਕਰਾਉਣਾ ਹੈਗਾ ਵਾ। ਇਹ ਤੋਂ ਗਾਂਹ ਹੋਰ ਮੰਗਾਂ ਜਿਵੇਂ ਪੋਲੂਸ਼ਨ ਐਕਟ ਜਿਹੜਾ ਵਾ ਉਹਦੇ ਵਿੱਚੋਂ ਜਿਹੜਾ ਵਾ ਐਗਰੀਕਲਚਰ ਨੂੰ ਬਾਹਰ ਕੱਢਣਾ ਹੈਗਾ ਵਾ।
ਲਖੀਮਪੁਰ
ਔਰ ਇਹ ਤੋਂ ਗਾਂਹ ਹੋਰ ਮੰਗਾਂ ਮਜ਼ਦੂਰਾਂ ਦੀ ਨਰੇਗਾ ਦੋ ਸੌ ਦਿਨ ਸੱਤ ਸੌ ਰੁਪਇਆ ਦਿਹਾੜੀ ਔਰ ਆਦੀਵਾਸੀਆਂ ਦਾ ਜਿਹੜਾ ਪੰਜਵੀਂ ਧਾਰਾ। ਚੱਲ ਹਾਂ, ਚੱਲ ਬਈ, ਚੱਲ ਬਈ, ਚੱਲ ਬਈ, ਹੋ ਗਿਆ ਸਟਾਰਟ। ਆਹ ਦੇਖੋ ਬਈ ਵਿਛੋਵਾ ਗੁਰੂ ਕਾ ਬਾਗ ਜੋਨ ਬਈ, ਬਹੁਤ ਵਧੀਆ। ਚੱਲ ਬਈ, ਚੱਲ ਬਈ, ਚਲੋ ਬਈ
ਇੱਕ ਪਿੰਡ ਗੁੰਨਵਾਲ।
ਗੁੰਨੋਵਾਲ ਬਈ, ਵਧੀਆ ਵੀ ਸ਼ੇਰਾ, ਵਧੀਆ ਬਈ, ਵਧੀਆ। ਦੋ ਟਰੈਕਟਰ ਟਰਾਲੀਆਂ ਬਈ, ਵਾਹ ਬਈ ਸ਼ੇਰੋ, ਜ਼ਿਲ੍ਹਾ ਅੰਮ੍ਰਿਤਸਰ। ਅਰਜਨ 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 ਯੂਥ ਅਰਜਨ ਅਰਜਨ ਜਾ ਰਿਹਾ ਬਈ, ਬਹੁਤ ਵਧੀਆ ਬਈ। ਮਗਰ ਕਾਫਲਾ ਵੇਖੋ ਲੀਡਰਸ਼ਿਪ, ਮਗਰ ਕਾਫਲਾ ਆ, ਦੋ ਤੋੜ ਦੋ।